ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Dashing Punjabi Suits ਚੈਨਲ ਤੇ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਹੋਪਫੁਲ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸੋ ਅੱਜ ਆਪਾਂ ਨਵੀਂ ਵੀਡੀਓ ਲੈ ਕੇ ਆਏ ਸੋਹਣੇ ਸੋਹਣੇ ਸੂਟਾਂ ਦੀ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਸੋ ਆਪਾਂ ਇੱਕ ਇਨਫੋਰਮੇਸ਼ਨ ਹੋਰ ਤੁਹਾਡੇ ਨਾਲ ਸ਼ੇਅਰ ਕਰਨੀ ਸੀ। ਜੇ ਤੁਸੀਂ ਕਿਸੇ ਵੀ ਸਟੱਫ ਦੇ ਉੱਪਰ ਜਾਂ ਪਸ਼ਮੀਨੇ ਦੇ ਉੱਪਰ ਆਪਣੇ ਕੋਲੋਂ ਮਸ਼ੀਨ ਵਰਕ ਦੇ ਸੂਟ ਰੈਡੀ ਕਰਵਾਉਣੇ ਆ ਤਾਂ ਆਪਾਂ ਔਨ ਆਰਡਰ ਹੈ ਜਿਹੜੇ ਤੁਹਾਨੂੰ ਰੈਡੀ ਕਰਕੇ ਵੀ ਦਵਾਂਗੇ। ਸੋ ਜੇ ਬਾਕੀ ਆਪਾਂ ਤੁਹਾਨੂੰ ਬਣੇ ਹੋਏ ਸੂਟ ਵੀ ਆਪਾਂ ਸ਼ੇਅਰ ਕਰਾਂਗੇ। ਸੋ ਜਿੱਦਾਂ ਦੇ ਵੀ ਹੋਰ ਵੀ ਕੋਈ ਤੁਸੀਂ ਕਿਸੇ ਵੀ ਫੈਬਰਿਕ ਉੱਤੇ ਪਾਰਟੀ ਵੇਅਰ ਸੂਟ ਆਪਣੇ ਤੋਂ ਰੈਡੀ ਕਰਵਾਉਣੇ ਆ, ਸੋ ਉਹ ਵੀ ਤੁਸੀਂ ਕਰਵਾ ਸਕਦੇ ਹੋ। ਸੋ ਅੱਜ ਦੇ ਜਿਹੜੇ ਸੂਟਾਂ ਦੀ ਵੀਡੀਓ ਹੈਗੀ ਹੈ, ਪਸ਼ਮੀਨੇ ਦੇ ਸੂਟਾਂ ਦੀ ਆ। ਸਰਦੀ ਵਾਲੇ ਸੋਹਣੇ ਸੋਹਣੇ ਆਪਾਂ ਸੂਟ ਲੈ ਕੇ ਆਏ ਆ। ਸੋ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ। ਸਭ ਤੋਂ ਪਹਿਲਾ ਸੂਟ ਤੁਹਾਨੂੰ ਦਿਖਾ ਰਹੇ ਹਾਂ, ਮੈਰੂਨ ਸ਼ੇਡ ਆਏਗਾ ਜੀ ਇਹ। ਸੋ ਇਹ ਸ਼ਰਟ ਦਾ ਜਿਹੜਾ ਫਰੰਟ ਆਏਗਾ, ਬਹੁਤ ਸੋਹਣੀ ਪ੍ਰਿੰਟ, ਡਿਜੀਟਲ ਪ੍ਰਿੰਟ ਦਾ ਸੂਟ ਹੈ ਇਹ। ਸੋ ਇਹ ਘੇਰੇ ਦੇ ਉੱਪਰ ਆਏਗਾ। ਸੋ ਲੈਂਥ ਦਾ ਤੁਹਾਨੂੰ ਇਹਨਾਂ ਦੀ ਕੋਈ ਇਸ਼ੂ ਨਹੀਂ ਆਏਗਾ, ਜਿੰਨੀ ਮਰਜ਼ੀ ਲੈਂਥ ਤੁਸੀਂ ਇਹਨਾਂ ਦੀ ਰੱਖ ਸਕਦੇ ਹੋ। ਸੋ ਇਹ ਸੂਟ ਤੁਸੀਂ ਵਿਦਆਊਟ ਲਾਈਨਿੰਗ ਵੀ ਸਟਿਚ ਕਰਾ ਸਕਦੇ ਹੋ, ਆਪਣੀ ਰਿਕੁਆਇਰਮੈਂਟ ਅਕੋਰਡਿੰਗ ਤੁਸੀਂ ਬਣਾ ਸਕਦੇ ਹੋ। ਜੇ ਲਾਈਨਿੰਗ ਲਗਵਾਉਣੀ ਹੈ, ਉਹ ਵੀ ਲਗਵਾ ਸਕਦੇ ਹੋ। ਵਿਦਆਊਟ ਲਾਈਨਿੰਗ ਵੀ ਬਹੁਤ ਸੋਹਣੇ ਸਟਿਚ ਹੋ ਜਾਣਗੇ ਸੂਟ ਇਹ। ਸੋ ਇਹ ਸਲੀਵਸ ਦੇ ਉੱਪਰ ਆਏਗਾ, ਸੇਮ ਹੈ ਜਿਹੜੀ ਇਹਦੀ ਬੈਕ ਆਏਗੀ। ਬਹੁਤ ਸੋਹਣਾ ਸਰਦਾਰੀ ਸ਼ੇਡ ਹੈ ਜੀ ਇਹ। ਸੋ ਬਹੁਤ ਘੱਟ ਰੇਂਜ ਵਾਲੇ ਸੂਟ ਨੇ ਸਾਰੇ। ਸੋ ਇਹ ਵਾਲੀ ਜਿਹੜੀ ਇਹਦੀ ਬਾਟਮ ਆਏਗੀ ਨਾਲ, ਔਰ ਇਹਦੀ ਜਿਹੜੇ ਸਟਾਲ ਆਏਗਾ ਉਹ ਵੀ ਬਹੁਤ ਸੋਹਣੀ ਆਏਗੀ। ਪੂਰਾ ਖੁੱਲਾ ਡੁੱਲਾ ਵਧੀਆ ਸਟਾਲ ਹੋਏਗਾ ਇਹਦੇ ਨਾਲ। ਸਟਾਲ ਬਹੁਤ ਸੋਹਣਾ ਜੀ ਇਹਦਾ। ਸੋ ਬਹੁਤ ਸੋਹਣਾ ਕੰਬੀਨੇਸ਼ਨ ਤੇ ਬਹੁਤ ਸੋਹਣਾ ਕਲਰ ਹੈ ਇਹ ਵਾਲਾ। ਨੈਕਸਟ ਕਲਰ ਆਏਗਾ ਇਹਦੇ ਵਿੱਚ ਰੈੱਡ ਮੈਰੂਨ ਸ਼ੇਡ ਹੈ ਜੀ, ਇਹ ਵੀ ਬਹੁਤ ਸੋਹਣਾ ਸੂਟ ਹੈ। ਇਹਦੇ ਬਹੁਤ ਸੋਹਣਾ ਫਰੰਟ ਆਏਗਾ ਜੀ, ਬਹੁਤ ਸੋਹਣੀ ਡਿਜ਼ਾਈਨਿੰਗ, ਬਹੁਤ ਸੋਹਣਾ ਫਰੰਟ ਬਣਿਆ ਹੋਇਆ ਸ਼ਰਟ ਦਾ ਇਹਦਾ। ਇਦਾਂ ਇਹ ਵਾਲੀਆਂ ਜਿਹੜੀਆਂ ਇਹਦੀਆਂ ਸਲੀਵਸ ਬਣਨਗੀਆਂ ਔਰ ਇਹਦੀ ਬੈਕ ਵੀ ਬਹੁਤ ਸੋਹਣੀ ਹੈ। ਇਹਦੀ ਬੈਕ ਆਏਗੀ। ਇਹਦੇ ਨਾਲ ਇਹ ਵਾਲੀ ਪਲੇਨ ਬਾਟਮ ਆਏਗੀ। ਇਹਦਾ ਸਟਾਲ ਵੀ ਬਹੁਤ ਸੋਹਣਾ ਹੈ।
ਇਹ ਵਾਲਾ ਇਹਦਾ ਸਟਾਲ ਆਏਗਾ। ਸਟਾਲ ਵੀ ਬਹੁਤ ਜ਼ਿਆਦਾ ਸੋਹਣਾ, ਤੁਹਾਨੂੰ ਆਪਾਂ ਪ੍ਰੋਪਰ ਦਿਖਾਉਂਦੇ ਹਾਂ ਸਾਰਾ ਸਟਾਲ। ਪੂਰੀ ਲੈਂਥ ਹੋਏਗੀ ਸਟਾਲ ਦੀ, ਵਧੀਆ ਸਟਾਲ ਹੋਏਗਾ ਪੂਰਾ। ਉਸ ਤੋਂ ਬਾਅਦ ਨੈਕਸਟ ਕਲਰ ਆ ਗਿਆ ਪੀਕੌਕ ਸ਼ੇਡ। ਇਹ ਵੀ ਬਹੁਤ ਜ਼ਿਆਦਾ ਸੋਹਣਾ ਕਲਰ ਹੈ ਜੀ। ਸਰਦੀਆਂ ਵਿੱਚ ਇਦਾਂ ਦੇ ਕਲਰਸ ਵੇਅਰ ਕੀਤੇ ਹੋਏ ਬਹੁਤ ਸੋਹਣੇ ਲੱਗਦੇ ਆ। ਸੋ ਇਹ ਵਾਲੀ ਪੱਟੀ ਆਏਗੀ, ਨੈਕ ਦੇ ਉੱਪਰ ਆਏਗੀ। ਔਰ ਇਹ ਜਿਹੜਾ ਇਹ ਵਾਲੀ ਪ੍ਰਿੰਟਿੰਗ ਆਏਗੀ, ਘੇਰੇ ਦੇ ਉੱਪਰ ਆਏਗੀ। ਬਾਕੀ ਇਹਦੀਆਂ ਸਲੀਵਸ ਹੋ ਗਈਆਂ ਇੱਧਰ। ਸੇਮ ਹੀ ਬੈਕ ਦੇ ਉੱਪਰ ਆਏਗਾ। ਔਰ ਜਿਹੜੀ ਇਹਦੀ ਬਾਟਮ ਆਏਗੀ, ਇਹ ਵਾਲੀ ਪਲੇਨ ਬਾਟਮ ਆਏਗੀ ਇਹਦੇ ਨਾਲ। ਇਹ ਵਾਲਾ ਇਹਦਾ ਸ਼ਾਲ ਆਏਗਾ। ਸ਼ਾਲ ਵੀ ਬਹੁਤ ਜ਼ਿਆਦਾ ਸੋਹਣਾ ਸਟਾਲ, ਤੁਸੀਂ ਦੇਖ ਸਕਦੇ ਹੋ। ਨੈਕਸਟ ਕਲਰ ਆ ਗਿਆ। ਇੱਕ ਇਹਦੇ ਵਿੱਚ ਇਹ ਵਾਲਾ ਸ਼ੇਡ ਆਏਗਾ ਜੀ, ਠੀਕ ਹੈ ਜੀ। ਸੋ ਇਹਨਾਂ ਦੇ ਵਿੱਚੋਂ ਜਿਹੜੇ ਵੀ ਸੂਟ ਤੁਹਾਨੂੰ ਵਧੀਆ ਲੱਗਣਗੇ, ਸੋ ਸਕਰੀਨਸ਼ਾਟ ਲੈ ਕੇ ਸਾਡਾ WhatsApp number ਹੈਗਾ 7814942347 ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਇੱਕ ਇਹ ਵਾਲਾ ਸ਼ੇਡ ਆ ਗਿਆ, ਇੱਕ ਇਹਦੇ ਵਿੱਚ ਇਹ ਵਾਲਾ ਕਲਰ ਦੋ, ਔਰ ਇੱਕ ਇਹ ਵਾਲਾ ਕਾਫੀ ਕਲਰ, ਇਹ ਵੀ ਬਹੁਤ ਸੋਹਣਾ ਹੈ। ਐਂਡ ਇਹਦੇ ਨਾਲ ਜਿਹੜੀ ਮੈਰੂਨ ਕਾਫੀ ਕਲਰ ਦੀ ਬਾਟਮ ਆਏਗੀ। ਸੋ ਜਿਹੜੇ ਵੀ ਵਧੀਆ ਲੱਗਣਗੇ ਤੁਹਾਨੂੰ ਸੂਟ, ਸਾਡਾ WhatsApp ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਤੇ ਬਾਕੀ ਹੋਰ ਵੀ ਜੇ ਤੁਸੀਂ ਸੂਟ ਰੈਡੀ ਕਰਵਾਉਣੇ ਆ, ਉਹਦੇ ਲਈ ਵੀ ਸਾਨੂੰ ਤੁਸੀਂ ਔਨ ਆਰਡਰ ਰੈਡੀ ਕਰਵਾ ਸਕਦੇ ਹੋ। ਤੇ ਆਪਾਂ ਤੁਹਾਨੂੰ ਬਹੁਤ ਜਲਦੀ ਤੇ ਬਹੁਤ ਘੱਟ ਸਮੇਂ ਦੇ ਵਿੱਚ ਹੈ ਤੇ ਬਹੁਤ ਘੱਟ ਰੇਂਜ ਦੇ ਸੂਟ ਰੈਡੀ ਕਰਕੇ ਦਵਾਂਗੇ। ਅੱਜ ਲਈ thank you.